ਉਹ ਲੋਕ ਮਰਿਆਦਾ ਦੀ ਮਰਿਆਦਾ ਪਾਲਣਾ ਦੀ ਜਾਂ ਉਲੰਘਣਾ ਦਾ ਉਪਦੇਸ਼ ਦਿੰਦੇ ਹੈ ਜਾਂ ਉਪਦੇਸ਼ ਦੇ ਰਹੇ ਹੈ ਜਿਨ੍ਹਾਂ ਨੇ ਆਪਣੀ ਦਸਤਾਰਬੰਦੀ 'ਚ ਮਰਿਆਦਾ ਦਾ ਖਿਆਲ ਨਹੀਂ ਰੱਖਿਆ।
ਹੂੰ
ਉਹ ਗੱਲ ਕਰ ਰਹੇ ਸੀਗੇ ਅਕਾਲ ਤਖਤ ਦੇ ਜਿਹੜੇ ਨਵੇਂ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ ਹੋਣਾ ਦੀ।
ਜੀ।
ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ।
ਜਦੋਂ ਇਹਦਾ ਰਿਐਕਸ਼ਨ ਅਕਾਲ ਤਖਤ ਦੇ ਜਥੇਦਾਰ ਤੋਂ ਲਿਆ ਗਿਆ, ਜੇ ਮਿਸਯੂਜ਼ ਹੋਇਆ ਹੈ, ਜੇ ਪੈਸੇ ਦੀ ਦੁਰਵਰਤੋਂ ਹੋਈ ਹੈ, ਕਿਸੇ ਨੇ ਕੀਤੀ ਹੈ, ਤਾਂ ਉਹਦੇ ਸਬੂਤ ਪੇਸ਼ ਕੀਤੇ ਜਾਣ।
ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਐ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ।
ਤੇ ਉਹਨਾਂ ਨੇ ਇੱਕ ਤਰ੍ਹਾਂ ਦੀ ਸਿੱਧੀ ਚੁਣੌਤੀ ਦਿੱਤੀ ਐਸਜੀਪੀਸੀ ਨੂੰ, ਮੈਨੂੰ ਤਲਬ ਕਰਾਵੇ ਤੇ ਮੈਂ ਹਿਸਾਬ ਦੱਸ ਦਾਂਗਾ।
ਹੂੰ
ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਇਹ।
ਉਹ ਕਹਿ ਰਹੇ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਸਰਕਾਰ ਜਿਹੜੀ ਹੈ ਉਹ ਸ਼ਤਾਬਦੀਆਂ ਦੇ ਸਮਾਗਮ ਕਰਵਾਉਂਦੀ ਸੀ।
ਹੂੰ
ਫਿਰ ਜਦੋਂ ਤਿੰਨ ਸੌ ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ।
ਗੁਰਬਾਣੀ ਦਾ ਪ੍ਰਸਾਰਣ ਇੱਕ ਚੈਨਲ ਜਿਹੜਾ ਅਕਾਲੀ ਦਲ ਬਾਦਲ ਦਾ ਬਾਦਲ ਪਰਿਵਾਰ ਦਾ ਜਿਹੜਾ ਚੈਨਲ ਹੈ, ਅਕਾਲੀ ਦਲ ਦਾ ਵੀ ਨਹੀਂ ਹੈ, ਬਾਦਲ ਪਰਿਵਾਰ ਦਾ ਜਿਹੜਾ ਚੈਨਲ ਹੈ, ਉਹਦੇ ਉੱਤੇ ਹੀ ਪ੍ਰਸਾਰਣ ਕਿਉਂ ਹੋਵੇ, ਉਹਦੇ ਕੋਲ ਕਾਪੀਰਾਈਟ ਕਿਉਂ ਹੋਵੇ?
ਹੂੰ
ਗੁਰਬਾਣੀ ਇੱਕੋ ਚੈਨਲ ਦੀ ਹੈ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਨਾ, ਇਹ ਨਹੀਂ ਹੋ ਸਕਦਾ।
ਹੁਣ ਕੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਫਿਰ ਉਹਨਾਂ ਦੀ ਜਿਹੜੀ ਅਰਜ਼ੀ ਪਹਿਲਾਂ ਵਾਂਗ ਫਿਰ ਲਟਕਾ ਦਿੱਤੀ ਜਾਵੇਗੀ?
ਇਹ ਵੀ ਮੈਨੂੰ ਲੱਗਦਾ ਕਿ ਇਹ ਸੈਂਟਰ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਬਾਹਰ ਆਉਣ, ਪੈਰੋਲ ਤੇ ਆਉਣਗੇ ਜਾਂ ਨਹੀਂ ਆਉਣਗੇ।
ਹੂੰ ਜੀ।
ਕ੍ਰਾਈਟੀਰੀਆ ਹੁੰਦਾ ਕਿ ਜੇ ਲਗਾਤਾਰ ਬਿਆਸੀ ਡੇਜ਼ ਜਿਹੜੀ ਪ੍ਰੋਸੀਡਿੰਗਸ ਦੇ ਵਿੱਚ ਕੋਈ ਐਮਪੀ ਨਾ ਆਏ ਤਾਂ ਉਹਦੀ ਜਿਹੜੀ ਮੈਂਬਰਸ਼ਿਪ ਖਾਰਜ ਹੋ ਜਾਂਦੀ ਹੈ।
ਹੂੰ ਜੀ। ਹੂੰ
ਸੁਪਰੀਮ ਕੋਰਟ ਨੇ ਇਹ ਕਿਹਾ ਹੈ ਹਾਈ ਕੋਰਟ ਨੂੰ ਕਿ ਛੇ ਹਫ਼ਤਿਆਂ ਦੇ ਵਿੱਚ ਤੁਸੀਂ ਡਿਸੀਜਨ ਲੈਣਾ ਇਹਦੇ ਤੇ।
ਹੂੰ ਜੀ।
ਵਿਧਾਨ ਸਭਾ ਜੇ ਕੋਈ ਬਿੱਲ ਪਾਸ ਕਰਦੀ ਹੈ ਤਾਂ ਰਾਜਪਾਲ ਕੋਲ ਇਹ ਕੋਈ ਹੱਕ ਨਹੀਂ ਹੈ, ਇਹ ਕੋਈ ਅਧਿਕਾਰ ਨਹੀਂ ਹੈ ਕਿ ਉਹ ਜਿੰਨਾ ਮਰਜ਼ੀ ਸਮਾਂ ਲੈ ਕੇ ਬਿੱਲ ਤੇ ਬੈਠਾ ਰਹੇ।
ਹੂੰ
ਸੋ ਜਿੱਥੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਹੈ, ਉੱਥੋਂ ਦੇ ਜਿਹੜੇ ਰਾਜਪਾਲ ਹੈ ਉਹ ਰਾਸ਼ਟਰਪਤੀ ਦੇ ਨੁਮਾਇੰਦੇ ਵਜੋਂ ਕੰਮ ਕਰਨ ਦੀ ਬਜਾਏ ਬੀਜੇਪੀ ਦੇ ਨੁਮਾਇੰਦੇ ਵਜੋਂ ਕੰਮ ਕਰਨ ਲੱਗ ਪੈਂਦੇ।
ਜੀ। ਹੂੰ
ਤੋ ਇਸ ਕਰਕੇ ਇਹ ਸਮੱਸਿਆ ਆਉਂਦੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਐਸਜੀਪੀਸੀ ਨੂੰ ਗੋਲਕ ਮਾਮਲੇ ਵਿੱਚ ਸਿੱਧੀ ਚੁਣੌਤੀ ਦਿੱਤੀ ਹੈ ਤੇ ਉਧਰ ਸੂਬਾ ਅਸੈਂਬਲੀ ਦੇ ਪਾਸ ਕੀਤੇ ਜਿਹੜੇ ਬਿੱਲ ਨੇ ਉਹਨਾਂ ਤੇ ਫੈਸਲਾ ਸੁਣਾਇਆ ਗਿਆ ਤੇ ਇਸ ਦੇ ਨਾਲ ਹੀ ਅੰਮ੍ਰਿਤਪਾਲ ਨੇ ਵੀ ਆਪਣੀ ਪੈਰੋਲ ਲਈ ਅਰਜ਼ੀ ਪਾਈ ਹੈ। ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਕਈ ਮਾਮਲਿਆਂ ਤੇ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰੂ ਜੀ।
ਸਰ, ਮੁੱਖ ਮੰਤਰੀ ਭਗਵੰਤ ਮਾਨ ਨੇ ਐਸਜੀਪੀਸੀ ਨੂੰ ਸਿੱਧੀ ਚੁਣੌਤੀ ਦਿੱਤੀ ਹੈ ਗੋਲਕ ਮਾਮਲੇ ਵਿੱਚ ਤੇ ਜਥੇਦਾਰ ਦੇ ਨਾਸਤਿਕ ਕਹਿਣ ਦੇ ਸਬੂਤਾਂ ਬਾਰੇ ਵੀ ਉਹਨਾਂ ਨੇ ਬਿਆਨ ਦਿੱਤੇ ਨੇ। ਕੀ ਸਾਰਾ ਮਾਮਲਾ, ਇਸ ਬਾਰੇ ਦੱਸੋ।
ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਅੱਜ ਧੂਰੀ ਦੇ ਵਿੱਚ ਬੋਲ ਰਹੇ ਸੀਗੇ ਆਪਣੇ ਹਲਕੇ ਦੇ ਵਿੱਚ।
ਹੂੰ ਜੀ।
ਉੱਥੇ ਉਹਨਾਂ ਨੇ ਆਪਣਾ ਭਾਸ਼ਣ ਕਰਦੇ ਕਰਦੇ ਕੁਝ ਗੱਲਾਂ ਅਜਿਹੀਆਂ ਕੀਤੀਆਂ ਜਿਹਦੇ ਵਿੱਚ ਉਹਨਾਂ ਨੇ ਐਸਜੀਪੀਸੀ ਦੇ ਪ੍ਰਬੰਧਕਾਂ ਨੂੰ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਕਈ ਸਵਾਲ ਕੀਤੇ।
ਹੂੰ ਜੀ ਹਾਂ
ਪਿਛਲੇ ਦਿਨਾਂ ਦੇ ਵਿੱਚ ਤਰਨ ਤਾਰਨ ਚੋਣ ਦੇ ਦੌਰਾਨ ਉਹਨਾਂ ਨੇ ਗੋਲਕਾਂ ਸੰਬੰਧੀ ਇੱਕ ਬਿਆਨ ਦਿੱਤਾ ਸੀਗਾ।
ਜੀ।
ਉਹਨਾਂ ਨੇ ਕਿਹਾ ਸੀਗਾ ਕਿ ਇਹ ਸਾਰੀ ਪੋਲਿਟਿਕਸ ਜਿਹੜੀ ਹੈ ਗੋਲਕਾਂ ਦੇ ਪੈਸੇ ਤੇ ਹੁੰਦੀ ਹੈ ਔਰ ਇੱਕ ਧਿਰ ਜਿਹੜੀ ਹੈ ਉਹ ਗੁਰਦੁਆਰਿਆਂ ਦੀ ਗੋਲਕਾਂ ਦੇ ਪੈਸੇ ਦਾ ਮਿਸਯੂਜ਼ ਕਰਦੀ ਹੈ ਤੇ ਗੋਲਕਾਂ ਚੱਕ ਦੇਣੀਆਂ ਚਾਹੀਦੀਆਂ ਗੁਰਦੁਆਰੇ ਚੋਂ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਇਸ ਬਿਆਨ ਦੇ ਉੱਤੇ ਜਦੋਂ ਇਹਦਾ ਰਿਐਕਸ਼ਨ ਅਕਾਲ ਤਖਤ ਦੇ ਜਥੇਦਾਰ ਤੋਂ ਲਿਆ ਗਿਆ ਮੀਡੀਆ ਦੇ ਸਾਹਮਣੇ, ਤਾਂ ਉਹਨਾਂ ਨੇ ਕਿਹਾ ਕਿ ਇਹ ਮੁੱਖ ਮੰਤਰੀ ਦੀ ਨਾਸਤਿਕ ਸੋਚ ਦਾ ਪ੍ਰਗਟਾਵਾ ਹੈ।
ਹੂੰ
ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਉਹਨਾਂ ਕੋਲ ਜੇ ਮਿਸਯੂਜ਼ ਹੋਇਆ ਹੈ, ਜੇ ਪੈਸੇ ਦੀ ਦੁਰਵਰਤੋਂ ਹੋਈ ਹੈ, ਕਿਸੇ ਨੇ ਕੀਤੀ ਹੈ, ਤਾਂ ਉਹਦੇ ਸਬੂਤ ਪੇਸ਼ ਕੀਤੇ ਜਾਣ। ਇਸ ਗੱਲ ਤੇ ਮੁੱਖ ਮੰਤਰੀ ਨੇ ਕਿਹਾ ਕਿ ਉਹ ਐਸਜੀਪੀਸੀ ਨੂੰ ਕਹਿੰਦੇ ਕਿ ਮੈਨੂੰ ਸਕੱਤਰੇਤ ਬੁਲਾਵੇ, ਮੈਨੂੰ ਬੁਲਾਵੇ, ਮੈਨੂੰ ਤਲਬ ਕਰਾਵੇ ਤੇ ਮੈਂ ਹਿਸਾਬ ਦੱਸ ਦਾਂਗਾ।
ਹੂੰ ਹੂੰ ਜੀ।
ਤੇ ਉਹਨਾਂ ਨੇ ਇੱਕ ਤਰ੍ਹਾਂ ਦੀ ਸਿੱਧੀ ਚੁਣੌਤੀ ਦਿੱਤੀ ਐਸਜੀਪੀਸੀ ਨੂੰ।
ਹੂੰ
ਤੇ ਉਹਨਾਂ ਨੇ ਕਿਹਾ ਕਿ ਦੋ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਤੇ ਅਕਾਲੀ ਲੀਡਰਸ਼ਿਪ ਪੇਸ਼ ਹੋਈ ਸੀ ਅਕਾਲ ਤਖਤ ਦੇ ਉੱਤੇ, ਉਹਨਾਂ ਨੇ ਕਿਹਾ ਉਦੋਂ ਅਕਾਲ ਤਖਤ ਦੇ ਜਥੇਦਾਰ ਤੇ ਦੂਏ ਸਿੰਘ ਸਾਹਿਬਾਨ ਨੇ ਜਿਹੜੇ ਦੋ ਉਹਨਾਂ ਦੇ ਸਾਹਮਣੇ ਦੋਸ਼ ਲਾਏ ਗਏ ਸੀਗੇ, ਉਹਨਾਂ ਨੇ ਇੱਕ ਦੋਸ਼ ਇਹ ਵੀ ਪੜ੍ਹਿਆ ਸੀ ਕਿ ਜਿਹੜੇ ਸੱਚੇ ਸੌਦੇ ਵਾਲੇ ਮਾਮਲੇ 'ਚ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ ਸੀਗੇ, ਉਹ ਐਸਜੀਪੀਸੀ ਦੀ ਗੋਲਕ 'ਚੋਂ ਪੈਸਾ ਗਿਆ ਸੀਗਾ ਤੇ ਉਹ ਪੈਸੇ ਮੋੜਨ ਦੀ ਗੱਲ ਹੋਈ ਸੀ ਕਿ ਨਹੀਂ ਹੋਈ ਸੀ?
ਹੂੰ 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 ਹੂੰ
ਤੇ ਦੂਜੀ ਗੱਲ ਉਹਨਾਂ ਨੇ ਗੁਰਬਾਣੀ ਦੇ ਪ੍ਰਸਾਰਣ ਦੀ ਗੱਲ ਲਈ ਹੈ ਕਿ ਗੁਰਬਾਣੀ ਦਾ ਪ੍ਰਸਾਰਣ ਇੱਕ ਚੈਨਲ ਜਿਹੜਾ ਅਕਾਲੀ ਦਲ ਬਾਦਲ ਦਾ, ਬਾਦਲ ਪਰਿਵਾਰ ਦਾ ਜਿਹੜਾ ਚੈਨਲ ਹੈ, ਅਕਾਲੀ ਦਲ ਦਾ ਵੀ ਨਹੀਂ ਹੈ, ਬਾਦਲ ਪਰਿਵਾਰ ਦਾ ਜਿਹੜਾ ਚੈਨਲ ਹੈ ਪੀਟੀਸੀ, ਉਹਦੇ ਉੱਤੇ ਹੀ ਪ੍ਰਸਾਰਣ ਕਿਉਂ ਹੋਵੇ, ਉਹਦੇ ਕੋਲ ਕਾਪੀਰਾਈਟ ਕਿਉਂ ਹੋਏ?
ਹੂੰ ਹੂੰ ਹੂੰ
ਗੁਰਬਾਣੀ ਕੋਈ ਕਮਿਊਨਿਟੀ ਥੋੜ੍ਹੇ ਹੈ, ਕੋਈ ਕਿਸੇ ਦੀ ਜਾਇਦਾਦ ਥੋੜ੍ਹੇ ਹੈ, ਇਹ ਤਾਂ ਲੋਕਾਈ ਦਾ ਲੋਕਾਈ ਦੀ ਭਲਾਈ ਦੇ ਵਾਸਤੇ ਸਾਰਿਆਂ ਨੂੰ ਓਪਨ ਹੈ।
ਜੀ। ਹੂੰ
ਇਹ ਇਹ ਫਿਰ ਇੱਕ ਇੱਕ ਚੀਜ਼ ਕੋ ਕਿ ਇੱਕ ਇੱਕ ਮਤਲਬ ਘਰਾਣੇ ਕੋਲ ਜਾਂ ਇੱਕ ਕੰਪਨੀ ਕੋਲ ਇਹਦਾ ਇਹਦਾ ਕਾਪੀਰਾਈਟ ਕਿਉਂ ਹੋਏ?
ਹੂੰ
ਸੋ ਇਸ ਤਰ੍ਹਾਂ ਦੇ ਉਹਨਾਂ ਨੇ ਸਵਾਲ ਚੁੱਕਦੇ ਹੋਏ ਉਹਨਾਂ ਨੂੰ ਤਿੱਖਾ ਜਿਹੜਾ ਇੱਕ ਤਿੱਖੀ ਕਾਫੀ ਤਿੱਖੀ ਸੁਰ ਦਿਖਾਈ।
ਹੂੰ
ਉਹ ਕਹਿ ਰਹੇ ਕਿ ਸੋ ਇੱਕ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਇਹ ਕਿਹਾ ਜਾ ਰਿਹਾ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਕਿ ਸਰਕਾਰ ਨੂੰ ਧਾਰਮਿਕ ਪ੍ਰੋਗਰਾਮ ਨਹੀਂ ਕਰਵਾਉਣੇ ਚਾਹੀਦੇ,
ਹੂੰ
ਉਹ ਕਹਿ ਰਹੇ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਸਰਕਾਰ ਜਿਹੜੀ ਹੈ ਉਹ ਸ਼ਤਾਬਦੀਆਂ ਦੇ ਸਮਾਗਮ ਕਰਵਾਉਂਦੀ ਸੀ, ਉਦੋਂ ਅਕਾਲ ਤਖਤ ਨੇ ਕਿਉਂ ਨਹੀਂ ਪਾਬੰਦੀ ਲਾਈ ਇਸ ਗੱਲ ਤੇ?
ਹੂੰ ਜੀ। ਹੂੰ।
ਤੇ ਹੁਣ ਇਹ ਕਹਿੰਦਾ ਵੀ ਹੁਣ, ਔਰ ਉਹਨਾਂ ਨੇ ਇਹ ਕਿਹਾ ਕਿ ਸਾਰਿਆਂ ਨੂੰ ਹੱਕ ਹੈ, ਬੀਜੇਪੀ ਆਪਣਾ ਮਨਾ ਰਹੀ ਹੈ, ਸਰਕਾਰ ਆਪਣਾ ਮਨਾ ਰਹੀ ਹੈ, ਐਸਜੀਪੀਸੀ ਆਪਣਾ ਮਨਾ ਰਹੀ ਹੈ ਤੇ ਦਿੱਲੀ ਕਮੇਟੀ ਆਪਣਾ ਮਨਾ ਰਹੀ ਹੈ, ਬਹੁਤ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਆਪੋ ਆਪਣੇ ਲੈਵਲ ਤੇ ਮਨਾ ਰਹੀਆਂ।
ਜੀ ਹੂੰ ਜੀ
ਉਹ ਕਹਿ ਰਹੇ ਕਿ ਹਾਂ, ਸਾਰਿਆਂ ਨੂੰ ਹੱਕ ਹੈ।
ਹੂੰ
ਭਾਵੇਂ ਕਿ ਅਸੀਂ ਵੀ ਇਹ ਕੱਲ ਕੱਲ ਗੱਲ ਡਿਸਕਸ ਕਰ ਰਹੇ ਸੀਗੇ, ਅਸੀਂ ਇਹ ਕਿਹਾ ਸੀਗਾ ਕਿ ਹੱਕ ਤਾਂ ਸਾਰਿਆਂ ਨੂੰ ਹੈ, ਪਰ ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦੇ।
ਜੀ ਹੂੰ ਹੂੰ
ਜੇ ਅਕਾਲੀ ਦਲ ਖੂਹ ਛਾਲ ਮਾਰੇਗਾ ਤਾਂ ਆਮ ਆਦਮੀ ਪਾਰਟੀ ਵੀ ਮਗਰ ਖੂਹ ਛਾਲ ਮਾਰੇਗੀ, ਇਹ ਜ਼ਰੂਰੀ ਹੈ।
ਹੂੰ ਜੀ
ਸੋ ਪਰ ਮੁੱਖ ਮੰਤਰੀ ਦੀ ਆਪਣੀ ਦਲੀਲ ਹੈ ਔਰ ਉਹਨਾਂ ਦੀ ਆਪਣੀ ਪੋਲਿਟਿਕਸ ਹੈ, ਉਸ ਤਰੀਕੇ ਦੇ ਨਾਲ ਉਹ ਇਹ ਇਸ ਬਿਆਨ ਦੀ ਗੱਲ ਕਰ ਰਹੇ ਸੀਗੇ।
ਹੂੰ ਹੂੰ
ਸੋ ਤੀਜਾ ਬਿਆਨ ਉਹਨਾਂ ਨੇ ਤੀਜੀ ਚੀਜ਼ ਇਹ ਬਣਾਈ।
ਹੂੰ
ਚੌਥੀ ਚੀਜ਼ ਜਿਹੜੀ ਉਹਨਾਂ ਨੇ ਕਹੀ, ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਉਹ ਲੋਕ ਮਰਿਆਦਾ ਦੀ ਮਰਿਆਦਾ ਪਾਲਣਾ ਦੀ ਜਾਂ ਉਲੰਘਣਾ ਦਾ ਉਪਦੇਸ਼ ਦਿੰਦੇ ਹੈ ਜਾਂ ਉਪਦੇਸ਼ ਦੇ ਰਹੇ ਹੈ, ਜਿਨ੍ਹਾਂ ਨੇ ਆਪਣੀ ਦਸਤਾਰਬੰਦੀ 'ਚ ਮਰਿਆਦਾ ਦਾ ਖਿਆਲ ਨਹੀਂ ਰੱਖਿਆ।
ਹੂੰ
ਉਹ ਗੱਲ ਕਰ ਰਹੇ ਸੀਗੇ ਅਕਾਲ ਤਖਤ ਦੇ ਜਿਹੜੇ ਨਵੇਂ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ, ਕਿਉਂਕਿ ਉਹਨਾਂ ਦੀ ਜਿਹੜੀ ਜਦੋਂ ਜਿਵੇਂ ਉਹਨਾਂ ਨੂੰ ਬਣਾਇਆ ਗਿਆ ਸੀ, ਉਹ ਉਹਨਾਂ ਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਹੀ ਉਹਨਾਂ ਨੂੰ ਹਨੇਰੇ ਦੇ ਵਿੱਚ ਹੀ ਦਸਤਾਰ ਦੇ ਦਿੱਤੀ ਸੀ ਤੇ ਉਹਨਾਂ ਨੂੰ ਮਾਨਤਾ ਨਹੀਂ, ਅਜੇ ਤੱਕ ਮਾਨਤਾ ਨਹੀਂ ਮਿਲੀ ਹੋਈ ਉਹਨਾਂ ਨੂੰ।
ਜੀ ਹੂੰ ਹੂੰ ਹੂੰ
ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਉਹਨਾਂ ਨੂੰ ਮਾਨਤਾ ਨਹੀਂ ਹੈ।
ਹੂੰ
ਉਹਨਾਂ ਨੂੰ ਮਾਨਤਾ ਜਿਹੜੀ ਬਾਅਦ ਚ ਵੀ ਦਵਾਈ ਗਈ, ਉਹ ਮਾਨਤਾ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ ਹੈ।
ਹੂੰ
ਸੋ ਇੱਕ ਗੱਲ ਨੂੰ ਉਹ ਉਹ ਇਹ ਗੱਲ ਕਹਿ ਰਹੇ ਸੀਗੇ। ਸੋ ਇਹ ਚਾਰ ਤਿੰਨ ਚਾਰ ਬਿੰਦੂਆਂ ਦੇ ਉੱਤੇ ਧਿਆਨ ਫੋਕਸ ਕਰਦੇ ਹੋਏ ਮੁੱਖ ਮੰਤਰੀ ਨੇ ਇੱਕ ਤਰ੍ਹਾਂ ਦੇ ਨਾਲ ਪਲਟਵਾਂ ਵਾਰ ਜਿਹੜਾ ਹੈ, ਅਗਰੈਸਿਵ ਹੋ ਕੇ ਵਾਰ ਜਿਹੜਾ ਹੈ, ਉਹ ਸ਼੍ਰੋਮਣੀ ਕਮੇਟੀ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਕੀਤਾ ਹੈ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਕਿ ਜਿਹੜੇ ਜਥੇਦਾਰ ਹੈ ਉਹ ਇੱਕ ਖਾਸ ਧਿਰ ਦੀਆਂ ਜੇਬਾਂ ਚੋਂ ਨਿਕਲਦੇ ਹੈ, ਜਦੋਂ ਮਨ ਕੀਤਾ ਜਥੇਦਾਰ ਬਦਲਤਾ, ਜਦੋਂ ਮਨ ਕੀਤਾ ਜਥੇਦਾਰ ਲਾਤਾ, ਜਦੋਂ ਮਨ ਕੀਤਾ ਜਥੇਦਾਰ ਲਾਤਾ।
ਹੂੰ ਹੂੰ
ਸੋ ਇਸ ਗੱਲ ਨੂੰ ਵੀ ਉਹਨਾਂ ਨੇ ਮਤਲਬ ਪੰਥਕ ਪੋਲਿਟਿਕਸ ਦੇ ਵਿੱਚ ਜਾਂ ਐਸਜੀਪੀਸੀ ਦੀ ਜਾਂ ਅਕਾਲ ਤਖਤ ਦੀ ਦੇ ਉਹਦੇ ਵਿੱਚ ਜੋ ਕੁਛ ਜਿਸ ਤਰ੍ਹਾਂ ਦੀ ਪੋਲਿਟਿਕਸ ਹੋ ਰਹੀ ਹੈ, ਉਹਨੂੰ ਸਾਰੇ ਨੂੰ ਨਿਸ਼ਾਨਾ ਬਣਾਉਂਦੇ ਹੋਏ ਮੁੱਖ ਮੰਤਰੀ ਨੇ ਇੱਕ ਵਾਰ ਖੁੱਲ੍ਹੀ ਚੁਣੌਤੀ ਦਿੱਤੀ ਕਿ ਜੇ ਐਸਜੀਪੀਸੀ ਚਾਹੇ ਤਾਂ ਉਹਨਾਂ ਨੂੰ ਤਲਬ ਕਰੇ ਤੇ ਉਹ ਸਬੂਤ ਪੇਸ਼ ਕਰ ਦੇਣਗੇ।
ਹੂੰ ਜੀ ਹੂੰ ਸਰ, ਸੁਪਰੀਮ ਕੋਰਟ ਦੇ ਸੰਵਿਧਾਨਿਕ ਬੈਂਚ ਨੇ ਸੂਬਾ ਅਸੈਂਬਲੀਆਂ ਵੱਲੋਂ ਪਾਸ ਕੀਤੇ ਬਿੱਲਾਂ ਨੂੰ ਜਿਹੜੇ ਰਾਜਪਾਲ ਵੱਲੋਂ ਰੋਕਿਆ ਗਿਆ ਸੀ ਤੇ ਉਹਨਾਂ ਤੇ ਫੈਸਲਾ ਸੁਣਾਇਆ, ਤੇ ਕਿਹਾ ਕਿਹਾ ਜਾ ਰਿਹਾ ਕਿ ਰਾਜਪਾਲ ਕੋਲ ਕੋਈ ਅਧਿਕਾਰ ਨਹੀਂ ਹੈ ਉਹਨਾਂ ਜਿਹੜੇ ਫੈਸਲੇ ਉਹਨਾਂ ਬਿੱਲਾਂ ਨੂੰ ਲਟਕਾਈ ਰੱਖਣ ਦਾ। ਇਸ ਬਾਰੇ ਕੀ ਕਹਿਣਾ ਹੈ?
ਐਕਚੁਅਲੀ ਇਹਦੇ ਤੇ ਡਿਸੀਜਨ ਨਹੀਂ ਅਜੇ ਆਇਆ, ਡਿਸੀਜਨ ਇਹਦਾ ਪੈਂਡਿੰਗ ਹੈ।
ਜੀ ਹੂੰ
ਸੁਪਰੀਮ ਕੋਰਟ ਦੇ ਵਿੱਚ ਇਹਦੇ ਤੇ ਸੁਣਵਾਈ ਹੋਈ ਹੈ ਤੇ ਸੁਪਰੀਮ ਕੋਰਟ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਸੂਬਾ ਅਸੈਂਬਲੀ, ਵਿਧਾਨ ਸਭਾ ਜੇ ਕੋਈ ਬਿੱਲ ਪਾਸ ਕਰਦੀ ਹੈ ਤਾਂ ਰਾਜਪਾਲ ਕੋਲ ਇਹ ਕੋਈ ਹੱਕ ਨਹੀਂ ਹੈ, ਇਹ ਕੋਈ ਅਧਿਕਾਰ ਨਹੀਂ ਹੈ ਕਿ ਉਹ ਜਿੰਨਾ ਮਰਜ਼ੀ ਸਮਾਂ ਲੈ ਕੇ ਬਿੱਲ ਤੇ ਬੈਠਾ ਰਹੇ।
ਹੂੰ ਹੂੰ ਹੂੰ
ਉਹ ਉਹਦੇ ਕੋਲ ਤਿੰਨ ਤਿੰਨ ਕੰਮ ਕਰ ਸਕਦਾ ਉਹ।
ਜੀ।
ਜਾਂ ਤਾਂ ਉਹ ਬਿੱਲ ਨੂੰ ਵਾਪਸ ਭੇਜੇ
ਹੂੰ।
ਅਸੈਂਬਲੀ ਨੂੰ,
ਜੀ।
ਜਾਂ ਉਹ ਕਹੇ ਕਿ ਮੈਂ ਇਹਨੂੰ ਮੰਨਦਾ ਨਹੀਂ,
ਹੂੰ।
ਜਾਂ ਉਹ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਕੋਲ ਰੈਫਰੈਂਸ ਵਾਸਤੇ ਭੇਜੇ।
ਹੂੰ।
ਪਰ ਇਹ ਅਣਮਿੱਥੇ ਸਮੇਂ ਲਈ ਉਹਦੇ ਤੇ ਬੈਠਾ ਬੈਠੇ ਰਹਿਣ ਦਾ ਰਾਜਪਾਲਾਂ ਦੇ ਕੋਲ ਕੋਲ ਕੋਈ ਅਧਿਕਾਰ ਨਹੀਂ ਹੈ।
ਹੂੰ।
ਤੇ ਇਹਦੇ 'ਚ ਹੀ ਰਾਸ਼ਟਰਪਤੀ ਦਾ ਵੀ ਰੈਫਰੈਂਸ ਹੈ। ਹੁਣ ਰਾਸ਼ਟਰਪਤੀ ਕੋਲ ਭੁੱਲਰ ਦੀ ਅਰਜ਼ੀ ਦੀ ਜਿਹੜੀ ਮਾਫੀ ਹੈ, ਉਹ ਕਦੋਂ ਦੀ ਪਈ ਹੈ?
ਹੂੰ। ਬਿਲਕੁਲ।
ਪਿਛਲੇ ਦਿਨਾਂ 'ਚ ਆਪਾਂ ਰਾਜੋਆਣਾ ਦੇ ਇਸ਼ੂ ਤੇ ਵੀ ਦੇਖ ਰਹੇ ਸੀਗੇ ਵੀ ਕਿਸ ਤਰ੍ਹਾਂ ਸਰਕਾਰਾਂ ਫੈਸਲੇ ਨਹੀਂ ਲੈਂਦੀਆਂ, ਕਿਸ ਤਰ੍ਹਾਂ ਦਬਾ ਕੇ ਰੱਖਿਆ ਜਾਂਦਾ।
ਹੂੰ। ਜੀ।
ਪੰਜਾਬ ਦੇ ਵੀ ਈਵਨ ਦੋ ਕੇਸ ਸੀਗੇ ਜਿਹੜੇ, ਇੱਕ ਤਾਂ ਇਹੀ ਸੀ ਇਹਦੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਬਾਬਤ ਇੱਕ ਬਿੱਲ ਪਾਸ ਕੀਤਾ ਸੀ ਇਹਨਾਂ ਨੇ, ਉਹ ਤੇਈ ਦਾ ਬਿੱਲ ਪਾਸ ਹੋਇਆ ਹੋਇਆ, ਉਹ ਇਹਨਾਂ ਨੇ ਪਹਿਲਾਂ ਇਹ ਰੱਖ ਰੱਖਿਆ ਜਿਹੜੇ ਰਾਜਪਾਲ ਹੈ, ਤੇ ਇੱਕ ਬਿੱਲ ਕੋਈ ਹੋਰ ਸੀਗਾ ਜਿਹੜਾ ਪੰਜਾਬ ਸਰਕਾਰ ਦਾ, ਹੁਣ ਮੇਰੇ ਧਿਆਨ 'ਚ ਨਹੀਂ ਆ ਰਿਹਾ।
ਜੀ। ਹੂੰ। ਹੂੰ। ਹੂੰ।
ਦੋ ਬਿੱਲ ਜਿਹੜੇ ਸੀ ਇਹਨਾਂ ਨੇ ਰੋਕੇ ਹੋਏ ਸੀਗੇ।
ਜੀ।
ਤੇ ਇਸੇ ਤਰ੍ਹਾਂ ਰਾਸ਼ਟਰਪਤੀ ਕਈ ਵਾਰ ਉਹ ਰਾਸ਼ਟਰਪਤੀ ਕੋਲ ਭੇਜ ਦਿੰਦੇ, ਰਾਸ਼ਟਰਪਤੀ ਰੱਖ ਰੱਖਦਾ ਆਪਣੇ ਕੋਲ।
ਹੂੰ।
ਸੋ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਜਾਂ ਲੋਕਾਂ ਦੀ ਜਿਹੜੀ ਉਹਦੀ ਕੀ ਰੈਲੇਵੈਂਸ ਰਹਿ ਜਾਂਦੀ ਹੈ ਫਿਰ ਡਿਸੀਜਨ ਦੀ, ਕਿ ਜੇ ਜਦੋਂ ਰਾਜਪਾਲ ਰੋਕ ਕੇ ਰੱਖਦਾ ਤੇ ਫਿਰ ਰਾਸ਼ਟਰਪਤੀ ਲਟਕਾਈ ਰੱਖਦਾ।
ਹੂੰ। ਜੀ। ਹੂੰ।
ਸੋ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਰਾਜਪਾਲਾਂ ਕੋਲ ਕੋਈ ਇਸ ਤਰ੍ਹਾਂ ਦਾ ਅਧਿਕਾਰ ਨਹੀਂ ਹੈ ਕਿ ਉਹ ਇਸ ਗੱਲ ਨੂੰ ਲਟਕਾਈ ਰੱਖਣ, ਬਿੱਲਾਂ ਨੂੰ ਲਟਕਾਈ ਰੱਖਣ, ਉਹ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ।
ਹੂੰ। ਹੂੰ।
ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਕਾਨੂੰਨੀ ਤੌਰ ਤੇ ਇਹ ਜਾਇਜ਼ ਨਹੀਂ ਹੋਏਗਾ ਕਿ ਸੰਵਿਧਾਨ ਦੀ ਜਿਹੜੀ ਧਾਰਾ ਦੋ ਸੌ ਔਰ ਦੋ ਸੌ ਇੱਕ ਹੈ, ਉਹਦੇ ਤਹਿਤ ਰਾਸ਼ਟਰਪਤੀ ਜਾਂ ਰਾਜਪਾਲ ਨੂੰ ਇਹ ਕਿਹਾ ਜਾਵੇ ਕਿ ਇੰਨੇ ਸਮੇਂ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ, ਵੀਹ ਦਿਨਾਂ ਦੇ ਵਿੱਚ ਜਾਂ ਤੀਹ ਦਿਨਾਂ ਦੇ ਵਿੱਚ ਤੂੰ ਬਿੱਲ ਦੇ ਉੱਤੇ ਫੈਸਲਾ ਲੈ।
ਹੂੰ। ਹੂੰ। ਹੂੰ।
ਇਹ ਜ਼ਰੂਰ ਹੈ ਕਿ ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ ਔਰ ਜਿਹੜੇ ਆਪ ਮੈਂ ਤਿੰਨ ਤਰੀਕਿਆਂ ਦੀ ਗੱਲ ਕੀਤੀ ਹੈ ਉਹਦੇ ਤੇ ਫੈਸਲਾ ਲੈਣਾ ਚਾਹੀਦਾ।
ਹੂੰ। ਜੀ।
ਸੋ ਇਹ ਦਿੱਲੀ ਦੇ ਵਿੱਚ ਵੀ ਅਸੀਂ ਦੇਖਿਆ ਕਿ ਹੁੰਦਾ ਕੀ ਹੈ ਕਿ ਜਿੱਥੇ ਸੈਂਟਰ ਆਪਣੇ ਰਾਜਪਾਲਾਂ ਦਾ ਤੇ ਸੂਬੇ ਦੇ ਵਿੱਚ ਦੂਜੀ ਪਾਰਟੀ ਦੀ ਸਰਕਾਰ ਹੈ।
ਹੂੰ। ਜੀ।
ਬੰਗਾਲ ਦੇ ਵਿੱਚ ਇਹ ਕੁਛ ਹੋ ਰਿਹਾ, ਤਮਿਲਨਾਡੂ 'ਚ ਇਹ ਕੁਛ ਹੋ ਰਿਹਾ, ਪੰਜਾਬ 'ਚ ਇਹ ਕੁਛ ਹੋ ਰਿਹਾ।
ਹੂੰ।
ਸੋ ਜਿੱਥੇ ਜਿੱਥੇ ਈਵਨ ਕਰਨਾਟਕ ਦੇ ਵਿੱਚ ਇਹ ਕੁਛ ਹੋ ਰਿਹਾ, ਸੋ ਜਿੱਥੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਹੈ ਉੱਥੋਂ ਦੇ ਜਿਹੜੇ ਰਾਜਪਾਲ ਹੈ ਉਹ ਰਾਸ਼ਟਰਪਤੀ ਦੇ ਨੁਮਾਇੰਦੇ ਵਜੋਂ ਕੰਮ ਕਰਨ ਦੀ ਬਜਾਏ ਬੀਜੇਪੀ ਦੇ ਨੁਮਾਇੰਦੇ ਵਜੋਂ ਕੰਮ ਕਰਨ ਲੱਗ ਪੈਂਦੇ।
ਹੂੰ। ਜੀ। ਹਾਂ।
ਤੋ ਇਸ ਕਰਕੇ ਇਹ ਸਮੱਸਿਆ ਆਉਂਦੀ ਹੈ।
ਜੀ।
ਤੇ ਕਿਉਂਕਿ ਜੇ ਹੁਣ ਸੰਵਿਧਾਨ ਬਿੱਲ ਪਾਸ ਕੀਤਾ, ਜਾਂ ਤਾਂ ਤੁਸੀਂ ਉਹਨੂੰ ਕਹੋ ਕਿ ਇਹ ਬਿੱਲ ਠੀਕ ਨਹੀਂ ਹੈਗਾ, ਇਹਨੂੰ ਦੁਬਾਰਾ ਪਾਸ ਕਰੋ, ਜਾਂ ਤੁਸੀਂ ਸੋਧ ਵਾਸਤੇ ਕਹਿ ਸਕਦੇ ਹੋ, ਜਾਂ ਤੁਸੀਂ ਉਹਨੂੰ ਰਾਸ਼ਟਰਪਤੀ ਕੋਲ ਭੇਜ ਦਿਓ।
ਜੀ। ਹੂੰ ਹੂੰ ਜੀ।
ਪਰ ਇਹ ਕੀ ਤੁਕ ਬਣਦੀ ਹੈ ਕਿ ਤੁਸੀਂ ਸਾਲ ਸਾਲ, ਡੇਢ ਡੇਢ ਸਾਲ ਬਿੱਲ ਬਿੱਲ ਦੇ ਉੱਤੇ ਐਕਟ ਹੀ ਨਾ ਕਰੋ, ਤੇ ਜਦ ਜਦ ਤੁਹਾਨੂੰ ਸੈਂਟਰ 'ਚ ਫੋਨ ਆ ਜੇ ਤੇ ਫਿਰ ਤੁਸੀਂ ਭੱਜੇ ਫਿਰੋ।
ਹੂੰ ਬਿਲਕੁਲ। ਹੂੰ
ਸੋ ਇਸ ਗੱਲ ਦੇ ਉੱਤੇ ਇਹ ਡਿਸੀਜਨ ਹੈ, ਇਹ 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 ਕੇਸ ਹੈ ਜਿਹਦਾ ਡਿਸੀਜਨ ਜਿਹੜਾ ਹੈ ਕੋਰਟ ਨੇ ਪੈਂਡਿੰਗ ਰੱਖਿਆ।
ਹੂੰ
ਪਰ ਇਹਦੇ ਉੱਤੇ ਜਿਸ ਤਰ੍ਹਾਂ ਦੀ ਗੱਲ ਆ ਰਹੀ ਹੈ, ਇਹਦੇ ਤੇ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਇਹ ਜ਼ਰੂਰ ਜਿਹੜੀ ਸਟੇਟਾਂ ਦੀ ਗੱਲ ਹੈ, ਅਸੈਂਬਲੀਆਂ ਦੀ ਗੱਲ ਹੈ ਕਿ ਰਾਜਪਾਲ ਜਿਹੜੇ ਹੈ ਉਹ ਪੱਕੇ ਤੌਰ ਤੇ ਬਿੱਲ ਤੇ ਬਿੱਲ ਨੂੰ ਦੱਬ ਕੇ ਨਹੀਂ ਬੈਠ ਸਕਦੇ, ਉਹਨਾਂ ਨੂੰ ਐਕਸ਼ਨ ਲੈਣਾ ਪਵੇਗਾ।
ਹੂੰ ਜੀ।
ਹੁਣ ਕੋਰਟ ਕਿੰਨੀ ਕੀ ਇਹਦਾ ਕੋਈ ਕ੍ਰਾਈਟੇਰੀਆ ਤੈਅ ਕਰਦੀ ਹੈ, ਇਹ ਫੈਸਲੇ 'ਚ ਪਤਾ ਲੱਗੂ।
ਹੂੰ ਜੀ ਸਰ, ਮੇਰਾ ਜਿਹੜਾ ਅਗਲਾ ਸਵਾਲ ਹੈ ਉਹ ਵੀ ਫੈਸਲਿਆਂ ਨੂੰ, ਮਾਮਲਿਆਂ ਨੂੰ ਲਟਕਾਈ ਰੱਖਣ ਤੇ ਹੀ ਹੈ। ਅੰਮ੍ਰਿਤਪਾਲ ਜਿਹੜੇ ਖਡੂਰ ਸਾਹਿਬ ਤੋਂ ਜਿਹੜੇ ਐਮਪੀ ਨੇ, ਉਹਨਾਂ ਨੇ ਆਪਣੀ ਪੈਰੋਲ ਦੀ ਜਿਹੜੀ ਅਰਜ਼ੀ ਹੈ ਉਹ ਹਾਈ ਕੋਰਟ ਨੂੰ ਪਾਈ ਹੈ।
ਹਾਂਜੀ। ਹੂੰ
ਹੁਣ ਕੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਫਿਰ ਉਹਨਾਂ ਦੀ ਜਿਹੜੀ ਅਰਜ਼ੀ ਪਹਿਲਾਂ ਵਾਂਗ ਫਿਰ ਲਟਕਾ ਦਿੱਤੀ ਜਾਵੇਗੀ?
ਹਾਂ, ਦੇਖੋ, ਅੰਮ੍ਰਿਤਪਾਲ ਦੇ ਉੱਤੇ ਐਨ ਐਸ ਏ ਦੋ ਤਿੰਨ ਤਿੰਨ ਵਾਰ ਵੱਧ ਚੁੱਕਿਆ ਹੈ ਨਾ, ਤੇ ਉਹਨਾਂ ਨੇ ਕਈ ਵਾਰ ਇਹਨੂੰ ਚੁਣੌਤੀ ਵੀ ਦਿੱਤੀ ਹੈ, ਹਾਈ ਕੋਰਟ ਦੇ ਵਿੱਚ ਵੀ ਦਿੱਤੀ ਹੈ ਚੁਣੌਤੀ, ਪਰ ਉਹਨਾਂ ਦਾ ਐਨ ਐਸ ਏ ਰਿਵੋਕ ਨਹੀਂ ਹੋਇਆ।
ਜੀ। ਹੂੰ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਐਪਲੀਕੇਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਉਹਨਾਂ ਨੂੰ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਜਿਹੜਾ ਸਰਦ ਰੁੱਤ ਸੈਸ਼ਨ ਹੋਣ ਜਾ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਪਿਛਲੇ ਸੈਸ਼ਨ ਦੇ ਵਿੱਚ ਉਹਨਾਂ ਦੀਆਂ ਜਿਹੜੀ ਬਿਆਸੀ ਜਿਹੜੀ ਇੱਕ ਕ੍ਰਾਈਟੇਰੀਆ ਹੁੰਦਾ ਕਿ ਜੇ ਲਗਾਤਾਰ ਬਿਆਸੀ ਡੇਜ਼ ਜਿਹੜੀ ਪ੍ਰੋਸੀਡਿੰਗਸ ਦੇ ਵਿੱਚ ਕੋਈ ਐਮਪੀ ਨਾ ਆਏ ਤਾਂ ਉਹਦੀ ਜਿਹੜੀ ਮੈਂਬਰਸ਼ਿਪ ਖਾਰਜ ਹੋ ਜਾਂਦੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਸੋ ਪਿਛਲੀ ਵਾਰ ਉਹ ਕੰਡੀਸ਼ਨ ਕ੍ਰਾਸ ਕਰ ਗਈ ਸੀਗੀ ਤੇ ਉਹਨਾਂ ਦੀ ਪਰ ਛੁੱਟੀ ਜਿਹੜੀ ਹੈ ਉਹ ਕਰਕੇ ਉਹ ਬਚੀ ਹੋਈ ਹੈ।
ਹੂੰ
ਤੇ ਇਸ ਵਾਰ ਉਹਨਾਂ ਨੇ ਪੈਰੋਲ ਪਾਈ ਹੈ। ਪੈਰੋਲ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਪਾਰਲੀਮੈਂਟ ਲੋਕਾਂ ਉੱਨੀ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਉਹਨਾਂ ਨੂੰ ਸ਼ਾਮਲ ਪਾਰਲੀਮੈਂਟ ਵਿੱਚ ਸ਼ਾਮਲ ਹੋਣ ਲਈ ਪੈਰੋਲ ਦਿੱਤੀ ਜਾਵੇ।
ਹੂੰ
ਤੇ ਸੁਪਰੀਮ ਕੋਰਟ ਨੇ ਇਹ ਮਾਮਲਾ ਪਿੱਛੇ ਰੈਫਰ ਕਰ ਦਿੱਤਾ ਕਿ ਇਹ ਮਾਮਲਾ ਤੁਸੀਂ ਹਾਈ ਕੋਰਟ ਦੇ ਵਿੱਚ ਜਾਓ।
ਹੂੰ
ਸੋ ਹੁਣ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ।
ਜੀ।
ਹੁਣ ਜਿਵੇਂ ਤੁਸੀਂ ਕਹਿ ਰਹੇ ਕਿ ਉਹ ਬਾਹਰ ਆਣਗੇ ਕਿ ਨਹੀਂ ਆਣਗੇ, ਇਸ ਵਾਰ ਇੱਕ ਚੀਜ਼ ਹੈ ਕਿ ਸੁਪਰੀਮ ਕੋਰਟ ਨੇ ਇਹ ਕਿਹਾ ਹੈ ਹਾਈ ਕੋਰਟ ਨੂੰ ਕਿ ਛੇ ਹਫ਼ਤਿਆਂ ਦੇ ਵਿੱਚ ਤੁਸੀਂ ਡਿਸੀਜਨ ਲੈਣਾ ਇਹਦੇ ਤੇ।
ਹੂੰ ਹੂੰ ਜੀ।
ਹੁਣ ਜੇ ਤਾਂ ਕੱਲ੍ਹ ਨੂੰ ਇਸ ਮਾਮਲੇ ਦੇ ਉੱਤੇ ਸੁਣਵਾਈ ਹੈ, ਜੇ ਤਾਂ ਹਾਈ ਕੋਰਟ ਨੂੰ ਲੱਗਦਾ ਹੋਇਆ ਕਿ ਉਹ ਪੈਰੋਲ ਦੇ ਸਕਦੇ ਆ ਤੇ ਉਹਨਾਂ ਨੇ ਇਹ ਡਿਸੀਜਨ ਜਲਦੀ ਲੈ ਲਿਆ, ਤੇ ਫਿਰ ਤਾਂ ਉਹ ਬਾਹਰ ਆ ਸਕਦੇ ਆ, ਤੇ ਭਾਵੇਂ ਉਹਨਾਂ ਤੇ ਹੋ ਸਕਦਾ ਉਹਨਾਂ ਤੇ ਕੁਛ ਇਸ ਤਰ੍ਹਾਂ ਦੀਆਂ ਸ਼ਰਤਾਂ ਲਾ ਕੇ ਪੈਰੋਲ ਦਿੱਤੀ ਜਾਵੇ ਕਿ ਉਹ ਸਿੱਧਾ ਪਾਰਲੀਮੈਂਟ 'ਚ ਜਾਣਗੇ, ਕੋਈ ਪਾਰਲੀਮੈਂਟ ਤੋਂ ਬਾਹਰ ਕੋਈ ਪੋਲੀਟੀਕਲ ਬਿਆਨ ਨਹੀਂ ਦੇਣਗੇ।
ਹੂੰ ਹੂੰ ਜੀ। ਹੂੰ ਜੀ। ਹੂੰ
ਹੋ ਸਕਦਾ ਉਹਨਾਂ ਤੇ ਇਸ ਤਰ੍ਹਾਂ ਦੀਆਂ ਕੋਈ ਸ਼ਰਤਾਂ ਲੱਗੀਆਂ ਹੋਣ, ਲਾ ਕੇ ਉਹਨਾਂ ਨੂੰ ਪੈਰੋਲ ਮਿਲੇ।
ਜੀ।
ਪਰ ਇਹ ਹੁਣ ਡਿਸੀਜਨ ਕੋਰਟ ਤੇ ਹੈ।
ਹੂੰ
ਅੱਛਾ, ਜਿਹੜੀ ਸੁਪਰੀਮ ਕੋਰਟ ਨੇ ਟਾਈਮ ਫਰੇਮ ਦਿੱਤਾ, ਉਹ ਡੇਢ ਮਹੀਨਾ ਦੇ ਦਿੱਤਾ, ਤੇ ਅੱਜ ਤਰੀਕ ਕਿੰਨੀ ਹੈ?
ਜੀ
ਵੀਹ, ਤੀਹ ਦਿਨ ਬਚੇ ਹੈ ਨਾ।
ਜੀ ਹੂੰ
ਜੇ ਤਾਂ ਕੋਰਟ ਇਸ ਤੀਹ ਦਿਨ ਦੇ ਵਿੱਚ ਡਿਸੀਜਨ ਲੈ ਲੈਂਦੀ ਹੈ ਤਾਂ ਫਿਰ ਤਾਂ ਚਾਂਸ ਬਣਦੇ ਕਿ ਉਹ ਸ਼ਾਮਲ ਹੋਣਗੇ।
ਜੀ ਹੂੰ
ਜੇ ਹੁਣ ਡੇਢ ਮਹੀਨੇ ਤੱਕ ਲਟਕਾ ਰੱਖਦੀ ਹੈ ਵੀ ਡੈਡਲਾਈਨ ਤਾਂ ਡੇਢ ਮਹੀਨੇ ਦੀ ਹੈ, ਤਾਂ ਫਿਰ ਨੂੰ ਨਹੀਂ ਹੋ ਸਕਣਗੇ।
ਜੀ ਹੂੰ ਹੂੰ
ਹਾਂ, ਪਰ ਇੱਕ ਗੱਲ ਜ਼ਰੂਰ ਹੈ, ਇਹ ਵੀ ਮੈਨੂੰ ਲੱਗਦਾ ਕਿ ਇਹ ਸੈਂਟਰ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਬਾਹਰ ਆਣ, ਪੈਰੋਲ ਤੇ ਆਣਗੇ ਜਾਂ ਨਹੀਂ ਆਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਜੀਨੀਅਰ ਰਾਸ਼ਿਦ ਹੈ ਜੰਮੂ ਕਸ਼ਮੀਰ ਤੋਂ, ਉਹ ਵੀ ਐਮਪੀ ਨੇ, ਉਹਨਾਂ ਦੇ ਉੱਤੇ ਵੀ ਐਨਐਸਏ ਲੱਗਿਆ ਹੋਇਆ ਔਰ ਯੂਆਪਾ ਲੱਗਿਆ ਹੋਇਆ, ਯੂਏਪੀਏ ਲੱਗਿਆ ਹੋਇਆ ਉਹਨਾਂ ਤੇ, ਤੇ ਉਹਨਾਂ ਨੂੰ ਪਿਛਲੀ ਵਾਰ ਪਾਰਲੀਮੈਂਟ 'ਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਗਈ ਸੀ ਜੰਮੂ ਕਸ਼ਮੀਰ ਚੋਣਾਂ ਤੋਂ ਬਾਅਦ, ਕਿਉਂਕਿ ਉਹਨਾਂ ਦੀ ਪਾਰਟੀ ਉੱਥੇ ਚੋਣਾਂ ਲੜ ਰਹੀ ਸੀ ਤੇ ਉਹਦੇ ਵਿੱਚ ਉਹਨਾਂ ਨੂੰ ਪੈਰੋਲ ਦਿੱਤੀ ਗਈ ਸੀ ਬਕਾਇਦਾ।
ਹੂੰ ਜੀ ਹੂੰ ਜੀ ਹੂੰ ਜੀ ਹੂੰ ਜੀ ਹੂੰ
ਹੁਣ ਇਹ ਡਿਪੈਂਡ ਕਰਦਾ ਏਜੰਸੀਆਂ ਦੇ ਉੱਤੇ, ਮਤਲਬ ਕੇਂਦਰ ਸਰਕਾਰ ਦੇ ਉੱਤੇ।
ਹੂੰ ਜੀ
ਕੇਂਦਰ ਸਰਕਾਰ ਜੇ ਚਾਹੇਗੀ ਤਾਂ ਉਹਨਾਂ ਨੇ ਕੀ ਕਰਨਾ, ਟੈਕਟਸ ਹੁੰਦੇ ਆ ਨਾ ਵੀ ਤੁਸੀਂ ਕੇਸ ਨੂੰ ਲਟਕਾਣਾ ਹੈ, ਲਟਕਾਣਾ ਹੈ, ਵਕੀਲ ਵਕੀਲ ਨਹੀਂ ਜਾਏਗਾ ਜੀ, ਬਿਮਾਰ ਹੋ ਗਿਆ ਜੀ, ਜਾਂ ਕਿਤੇ ਹੋਰ ਕੋਈ ਪਹਿਲਾਂ ਪੇਸ਼ੀ ਸੀਗੀ ਜੀ, ਉੱਥੇ ਜਾਣਾ ਪੈ ਗਿਆ ਜੀ, ਸੌ ਤਰੀਕੇ ਹੁੰਦੇ ਆ ਕੇਸ ਲਟਕਾਉਣ ਦੇ।
ਹੂੰ ਹੂੰ ਜੀ ਹੂੰ ਹੂੰ ਬਿਲਕੁਲ
ਸੋ ਜੇ ਲਟਕਾਤਾ, ਸਮਾਂ ਸੀਮਾ ਲੰਘ ਗਈ ਤਾਂ ਗਿਆ ਕੰਮ।
ਹੂੰ
ਜੇ ਥੋੜ੍ਹਾ ਜਿਹਾ ਸੈਂਟਰ ਜਿਵੇਂ ਕਾਨੂੰਨ ਦੇ ਮੁਤਾਬਕ ਹੀ ਰਹੇ ਕਿ ਜੋ ਕਾਨੂੰਨ ਕਰਦਾ ਹੈ, ਤੇ ਫਿਰ ਚਾਂਸ ਬਣ ਵੀ ਸਕਦਾ।
ਹੂੰ ਜੀ
ਸੋ ਕੁਛ ਪੱਕੇ ਤੌਰ ਤੇ ਇਸ ਮਾਮਲੇ ਦੇ ਵਿੱਚ ਨਹੀਂ ਕਿਹਾ ਜਾ ਸਕਦਾ।
ਹੂੰ ਸਰ, ਮੇਰਾ ਅਗਲਾ ਸਵਾਲ ਹੈਗਾ ਹੈ, ਜਿਹੜੇ ਅਮਰੀਕੀ ਇੱਕ ਅਮਰੀਕੀ ਰਿਪੋਰਟ ਵਿੱਚ ਦਾਅਵਾ ਹੋਇਆ ਹੈ ਕਿ ਜਿਹੜਾ ਆਪਰੇਸ਼ਨ ਸਿੰਦੂਰ ਸੀ, ਉਸ ਵਿੱਚ ਪਾਕਿਸਤਾਨ ਨੇ ਭਾਰਤ ਨੂੰ ਹਰਾ ਦਿੱਤਾ ਸੀ, ਤੇ ਇਸ ਦਾ ਕੀ ਮਤਲਬ ਮਤਲਬ ਹੈ ਕਿ ਬੇਸ ਕੀ ਹੈ ਇਸ ਦਾ?
ਹੂੰ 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 ਹੂੰ
ਇਹ ਹੁਣ ਭਾਰਤ ਤੇ ਸਿੱਧਾ ਡਿਪਲੋਮੈਟਿਕ ਝਟਕਾ ਹੀ ਹੈ ਭਾਰਤ ਨੂੰ।
ਨਹੀਂ, ਡਿਪਲੋਮੈਟਿਕ ਝਟਕਾ ਤਾਂ ਨਹੀਂ ਮੈਂ ਇਹਨੂੰ ਕਹਿ ਮੰਨ ਸਕਦਾ, ਕਿਉਂਕਿ ਦੇਖੋ ਗੱਲ ਕੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਜਿਹੜੀਆਂ ਸਾਨੂੰ ਦਿਖਦੀਆਂ ਕਿ ਆਹ ਰਿਪੋਰਟ ਆ ਗਈ ਜੀ, ਆਹ ਰਿਪੋਰਟ ਆ ਗਈ ਜੀ, ਉਹ ਰਿਪੋਰਟਾਂ ਜਿਹੜੀਆਂ ਨਾ ਕੋਈ ਮਤਲਬ ਉਹਦੇ 'ਚ ਸੱਚ ਹੋਵੇ ਚਾਹੇ ਨਾ ਹੋਵੇ, ਤੱਥਾਂ ਨੂੰ ਤੋੜਨਾ ਮਰੋੜਨਾ ਹੀ ਕੈਲਕੂਲੇਸ਼ਨ ਹੀ ਹੈ, ਹੈ ਨਾ।
ਹੂੰ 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 ਜੀ ਹੂੰ
ਤੇ ਉਹ ਉਸ ਤਰ੍ਹਾਂ ਰਿਪੋਰਟਾਂ ਪੋਲੀਟੀਕਲੀ ਮੋਟਿਵਸ ਦੇ ਨਾਲ ਰਿਪੋਰਟਾਂ ਪੇਸ਼ ਕਰਾਈਆਂ ਜਾਂਦੀਆਂ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ।
ਜੀ ਹੂੰ
ਇਹ ਮੈਂ ਗੱਲ ਕਿਉਂ ਕਹਿ ਰਿਹਾ? ਕਿਉਂਕਿ ਇਹ ਜਿਹੜੀ ਰਿਪੋਰਟ ਹੈ ਇਹ U S China Economic and Security Commission ਹੈ ਕੋਈ,
ਹੂੰ
ਇਹ ਜਿਹੜੇ ਬੜੇ ਬੜੇ ਕਾਰਪੋਰੇਟ ਹੁੰਦੇ ਨੇ, ਇਹਨਾਂ ਨੇ ਇਸ ਤਰ੍ਹਾਂ ਦੇ ਇੱਕ ਅਦਾਰੇ ਆਪ ਹੀ ਖੜੇ ਕੀਤੇ ਹੁੰਦੇ ਆ।
ਹੂੰ
ਉਹ ਕੀ ਕਰਦੇ, ਆਪਣੀਆਂ ਰਿਪੋਰਟਾਂ ਦੇ ਆਧਾਰ ਤੇ ਸਰਕਾਰਾਂ ਦੇ ਉੱਤੇ ਇੰਟਰਨੈਸ਼ਨਲੀ ਉਹ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ
ਇਹ ਰਿਪੋਰਟ ਵੀ ਮੈਨੂੰ ਉਸੇ ਤਰ੍ਹਾਂ ਦਾ ਪਾਰਟ ਲੱਗਦੀ ਹੈ। ਮੈਂ ਜਿਹੜੀ ਗੱਲ ਜਿੱਥੋਂ ਸ਼ੁਰੂ ਕੀਤੀ ਸੀ ਕਿ ਮੈਂ ਕਿਉਂ ਕਹਿ ਰਿਹਾ।
ਜੀ। ਹੂੰ।
ਹੁਣ ਚਾਈਨਾ ਦਾ ਜਿਹੜਾ ਸਰਕਾਰੀ ਮੀਡੀਆ ਹੈ, ਉਹ ਇਹ ਗੱਲ ਮੰਨ ਰਿਹਾ, ਗਲੋਬਲ ਨਿਊਜ਼, ਉਹ ਕਹਿ ਰਿਹਾ ਕਿ ਇਹ ਇੱਕ ਪੋਲੀਟੀਕਲ ਮੋਟਿਵ ਵਾਲੀ ਰਿਪੋਰਟ ਹੈ ਜਿਹੜੀ ਕਿ ਅਮਰੀਕਾ ਦੇ ਹਿੱਤ ਪੂਰੇ ਕਰਨ ਵਾਸਤੇ ਤਿਆਰ ਕੀਤੀ ਗਈ ਹੈ।
ਜੀ। ਜੀ। ਹੂੰ। ਹੂੰ।
ਇਹਦੇ ਵਿੱਚ ਹੁਣ ਇਹ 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 ਰਿਪੋਰਟ ਜਿਹੜੀ ਹੈ, ਉਹ ਜਿਹੜੇ ਕਾਂਗਰਸੀ ਲੀਡਰ ਜੈਰਾਮ ਰਮੇਸ਼ ਹੈ, ਉਹਨਾਂ ਨੇ ਇਹਦੇ ਤੇ ਸਵਾਲ ਚੱਕਿਆ ਤੇ ਕਿਹਾ ਹੈ ਕਿ ਭਾਰਤ ਦਾ ਜਿਹੜਾ ਵਿਦੇਸ਼ ਮੰਤਰਾਲਾ ਇਹਦੇ ਤੇ ਸਵਾਲ ਕਰੇ, ਇਹਦੇ ਇਹਨੂੰ ਰੱਦ ਕਰੇ, ਕੰਡੈਮ ਕਰੇ ਇਹਨੂੰ।
ਹੂੰ। ਜੀ। ਹੂੰ। ਜੀ।
ਤੇ ਇਸ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਵੀ ਪਾਕਿਸਤਾਨ ਔਰ ਇੰਡੀਆ ਦੇ ਵਿਚਕਾਰ ਜੋ ਆਪਰੇਸ਼ਨ ਸਿੰਧੂਰ ਜਿਹਨੂੰ ਕਹਿੰਦਾ ਇੰਡੀਆ, ਤੇ ਉਹ ਜਿਹੜੀ ਫੌਜੀ ਝੜਪਾਂ ਹੋਈਆਂ ਸੀ, ਉਹਦੇ ਵਿੱਚ ਪਾਕਿਸਤਾਨ ਦਾ ਹੱਥ ਉੱਤੇ ਉੱਤੇ ਰਿਹਾ।
ਹੂੰ। ਜੀ। ਹੂੰ।
ਉਹਨਾਂ ਨੇ ਕਿਹਾ ਇਹਦਾ ਬੇਸ ਕੀ ਹੈ? ਇਹਦਾ ਬੇਸ ਕਹਿੰਦੇ ਇਹ ਹੈ ਕਿ ਜਿਹੜਾ ਪਾਕਿਸਤਾਨ ਕਲੇਮ ਕਰਦਾ ਕਿ ਉਹਨੇ ਇੰਡੀਆ ਦੇ ਛੇ ਰਾਫੇਲ ਜਹਾਜ਼ ਡੇਗਤੇ ਸੀਗੇ, ਤੇ ਉਹ ਕਹਿ ਰਹੇ ਕਿ ਛੇ ਨਹੀਂ ਡੇਗੇ ਸੀ, ਤਿੰਨਾਂ ਦੀ ਪੁਸ਼ਟੀ ਹੋਈ ਹੈ।
ਹੂੰ। ਹੂੰ।
ਪਰ ਇਹਦੇ ਨਾਲ ਰਾਫੇਲ ਜਹਾਜ਼ ਜਿਹੜੇ ਆ ਉਹ ਉਹਨਾਂ ਦਾ ਇਮੇਜ ਖਰਾਬ ਹੋ ਗਿਆ,
ਹੂੰ।
ਠੀਕ ਹੈ ਨਾ?
ਜੀ।
ਤੇ ਇੱਕ ਤਰ੍ਹਾਂ ਦੇ ਨਾਲ ਕੀ ਹੈ ਕਿ ਇਸ ਰਿਪੋਰਟ ਦਾ ਮਕਸਦ ਜਿਹੜਾ ਹੈ ਨਾ, ਉਹ ਰਾਫੇਲ ਜਹਾਜ਼ਾਂ ਨੂੰ ਡਿਫੇਮ ਕਰਨਾ ਲੱਗਦਾ
ਹੂੰ।
ਹੈ ਨਾ।
ਜੀ।
ਇੱਕ ਤਾਂ ਗੱਲ ਇਹ ਹੈ। ਦੂਜੀ ਉਹ ਕਹਿ ਰਿਹਾ ਕਿ ਚੀਨ ਨੇ ਇਹ ਜਿਹੜੀ ਲੜਾਈ ਹੋਈ ਇੰਡੀਆ ਪਾਕਿਸਤਾਨ ਇੰਡੀਆ ਪਾਕਿਸਤਾਨ ਦੀ, ਇਹਦੇ ਵਿੱਚ ਆਪਣੇ ਜਿਹੜੇ ਆਧੁਨਿਕ ਲਾਈਵ ਹਥਿਆਰ ਸੀਗੇ ਉਹ ਟੈਸਟ ਕੀਤੇ,
ਜੀ। ਹੂੰ। ਹੂੰ।
ਤੇ ਉਹ ਟੈਸਟ ਕੀਤੇ। ਐਕਚੁਅਲੀ ਰਿਪੋਰਟ ਇਹ ਕਹਿਣਾ ਚਾਹ ਰਹੀ ਹੈ ਕਿ ਜਿਹੜੇ ਰਾਫੇਲ ਹੈ ਉਹ ਚੀਨ ਨੇ ਆਪਣੀ ਟੈਕਨੋਲੋਜੀ ਨਾਲ ਸੁੱਟਿਆ, ਤੇ ਪਾਕਿਸਤਾਨ ਨੂੰ ਜਿਹੜੀ ਇਨਫੋਰਮੇਸ਼ਨ, ਜਿਹੜੀ ਗੁਪਤ ਸੂਚਨਾ ਜਿਹੜੀ ਹੈ, ਉਹ ਵੀ ਚੀਨ ਨੇ ਦਿੱਤੀ ਸੀ।
ਜੀ। ਹੂੰ। ਹੂੰ।
ਇੱਕ ਤਰੀਕੇ ਨਾਲ ਇਹ ਰਿਪੋਰਟ ਇਹ ਕਹਿ ਰਹੀ ਹੈ ਕਿ ਜਿਹੜਾ ਮੈਨੂੰ ਸਮਝ ਆਇਆ ਸਾਰੀ ਗੱਲਬਾਤ ਤੋਂ ਕਿ ਇਹ ਜਿਹੜੀ ਜਿਹੜਾ ਇੰਡੀਆ ਪਾਕਿਸਤਾਨ ਦਾ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਸੀ, ਉਹ ਚੀਨ ਨੇ ਲੜੀ ਤੇ ਇੰਡੀਆ ਦੇ ਜਹਾਜ਼ ਡਿੱਗ ਗਏ ਤੇ ਇੰਡੀਆ ਉਹਦੇ ਚ ਹਾਰਿਆ, ਤੇ ਚੀਨ ਨੇ ਆਪਣੇ ਹਥਿਆਰ ਟੈਸਟ ਕਰਕੇ ਦੁਨੀਆ ਦੇ ਵਿੱਚ ਦਿਖਾਤਾ ਕਿ ਦੇਖੋ ਉਹਦੇ ਹਥਿਆਰ ਕਿੰਨੇ ਕੈਪੇਬਲ ਹੈ।
ਹੂੰ। ਹੂੰ। ਜੀ। ਹੂੰ। ਜੀ।
ਤੇ ਉਹਨਾਂ ਨੇ ਕਹਿੰਦੇ ਇਸ ਜੰਗ ਤੋਂ ਬਾਅਦ ਇੰਡੋਨੇਸ਼ੀਆ ਦੇ ਨਾਲ ਪਝੱਤਰ ਹਜ਼ਾਰ ਕਰੋੜ ਰੁਪਏ ਦੀ ਦੇ ਉਹਨੂੰ ਜਿਹੜੇ ਫਾਈਟਰ ਵੇਚੇ ਸੀ।
ਹੂੰ।
ਸੋ ਚੀਨ ਨੇ ਇੰਡੀਆ ਪਾਕਿਸਤਾਨ ਦੀ ਜੰਗ ਤੋਂ ਬਾਅਦ ਪਝੱਤਰ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਜੰਗੀ ਹਥਿਆਰ ਹੈ ਉਹ ਇਕੱਲੇ ਇੰਡੋਨੇਸ਼ੀਆ ਨੂੰ ਵੇਚ ਦਿੱਤੇ।
ਹੂੰ। ਜੀ।
ਹੁਣ ਇਸ ਇਸ ਐਂਗਲ ਤੋਂ ਫਿਰ ਚੀਨ ਦਾ ਜਿਹੜਾ ਸਰਕਾਰੀ ਮੀਡੀਆ ਹੈ, ਗਲੋਬਲ ਨਿਊਜ਼, ਉਹਨੇ ਉਹਨੇ ਇਸ ਗੱਲ ਨੂੰ ਕਾਊਂਟਰ ਕਰਨ ਵਾਸਤੇ ਇਹ ਕਿਹਾ ਕਿ ਇਹ ਪਾਲਿਸੀ ਜਿਹੜੀ ਹੈ ਉਹ ਅਮਰੀਕਾ ਦੀ ਪਾਲਿਸੀ ਹੈ ਕਿ ਉਹ ਜੰਗ ਲਵਾ ਕੇ ਆਪਣੇ ਹਥਿਆਰਾਂ ਦਾ ਪ੍ਰਦਰਸ਼ਨ ਕਰਦਾ ਤੇ ਫਿਰ ਉਹਨਾਂ ਦੀ ਉਹਨਾਂ ਦੀ ਸਪਲਾਈ ਚੇਨ ਆਪਣੀ ਜਾਰੀ ਰੱਖਦਾ।
ਹੂੰ ਹੂੰ ਜੀ ਹੂੰ
ਸੋ ਇਸ ਰਿਪੋਰਟ ਦਾ ਕੋਈ ਕੋਈ ਇਹਦੀ ਅਥੈਂਟਿਸਿਟੀ ਥੋੜ੍ਹੀ ਹੈ ਕੋਈ,
ਹੂੰ
ਇਹ ਇੱਕ ਪ੍ਰਾਈਵੇਟ ਫਾਰਮ ਫੋਰਮ ਨੇ ਤਿਆਰ ਕੀਤੀ ਹੈ ਤੇ ਇਹ ਕਾਰਪੋਰੇਟ ਜਾਂ ਜਿਹੜੀਆਂ ਸਰਕਾਰੀ ਲੈਵਲ ਤੇ ਡਿਪਲੋਮੇਸੀ ਜਿਹੜੀ ਹੈ ਜਾਂ ਕਿਸੇ ਨੂੰ ਦਬਾਉਣ ਵਾਸਤੇ ਉਹ ਉਹ ਸਾਰਾ ਕੁਝ ਇਸ ਤਰ੍ਹਾਂ ਦੀ ਰਿਪੋਰਟ ਦੇ ਵਿੱਚ ਹੁੰਦਾ, ਸਾਹਮਣੇ ਆਉਂਦਾ ਹੈ ਨਾ।
ਹੂੰ ਜੀ ਹੂੰ
ਉਹ ਮੀਡੀਆ ਦੇ ਵਿੱਚ ਛਪ ਜਾਂਦੀ, ਪਤਾ ਨਹੀਂ ਕੀ ਹਊਆ ਹੋ ਗਿਆ ਜੀ, ਕੀ ਹੋ ਗਿਆ, ਉਹ ਹੋ ਗਿਆ ਨਾ।
ਜੀ। ਹੂੰ
ਤੇ ਮੈਨੂੰ ਤਾਂ ਬਹੁਤਾ ਇਹਦੇ 'ਚ ਇਸ ਰਿਪੋਰਟ ਦੇ ਵਿੱਚ ਉਸ ਤਰ੍ਹਾਂ ਦਾ ਦਮ ਨਹੀਂ ਨਜ਼ਰ ਆਉਂਦਾ।
ਹੂੰ ਜੀ।
ਪਰ ਹਾਂ, ਇਹ ਜ਼ਰੂਰ ਹੈ ਕਿ ਜੇ ਇਸ ਤਰ੍ਹਾਂ ਦੀ ਰਿਪੋਰਟ ਆਈ ਹੈ ਤਾਂ ਜਿਵੇਂ ਕਾਂਗਰਸ ਦੇ ਜਿਹੜੇ ਜੈਰਾਮ ਜੈਰਾਮ ਰਮੇਸ਼ ਨੇ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ, ਵਿਦੇਸ਼ ਮੰਤਰੀ ਜਾਂ ਵਿਦੇਸ਼ ਮੰਤਰਾਲੇ ਨੂੰ ਇਹਦੇ ਇਸ ਰਿਪੋਰਟ ਨੂੰ ਕੰਡੈਮ ਕਰਨਾ ਚਾਹੀਦਾ ਔਰ ਇਹਦੇ ਤੇ ਇਹਦੇ ਜਿਹੜੇ ਸਵਾਲ ਉਠਾਏ ਗਏ ਆ ਉਹਦਾ ਜਵਾਬ ਦੇਣਾ ਚਾਹੀਦਾ।
ਹੂੰ ਹੂੰ ਜੀ।
ਉਹ ਇਹ ਇੱਕ ਮਤਲਬ ਉਸ ਇਹ ਇਹ ਹੁਣ ਅੱਜ ਇੱਕ ਹੋਰ ਇੱਕ ਬਿਆਨ ਆ ਗਿਆ ਕਿ ਮੈਂ ਟਰੰਪ ਕਹਿ ਰਿਹਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਕਿਹਾ ਸੀਗਾ ਕਿ ਜੇ ਤੁਸੀਂ ਜੰਗ ਲੜੋਗੇ ਤੇ ਫਿਰ ਅਸੀਂ ਸਾਢੇ ਤਿੰਨ ਸੌ ਗੁਣਾ ਟੈਰਿਫ ਲਾ ਦਾਂਗੇ,
ਹੂੰ ਹੂੰ ਜੀ।
ਹਨਾ। ਹੁਣ ਟਰੰਪ ਬੈਠਾ ਅਮਰੀਕਾ 'ਚ, ਜਿਵੇਂ ਉਹਨੂੰ ਸੁਪਨਾ ਆ ਜਾਂਦਾ ਨਾ ਵੀ ਮੈਂ ਮੋਦੀ ਨੂੰ ਫੋਨ ਤੇ ਕਿਹਾ ਸੀ, ਹਨਾ, ਤਾਂ ਇੱਥੇ ਵਿਦੇਸ਼ ਮੰਤਰਾਲਾ ਕਹੀ ਜਾਂਦਾ ਕਿ ਮੋਦੀ ਸਾਹਿਬ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ।
ਹੂੰ ਹੂੰ ਹੂੰ
ਸੋ ਇਹ ਇਹ ਜਿਹੜੀ ਨਾ ਇੱਕ ਡਿਪਲੋਮੈਟਿਕ ਗੇਮਸ ਜਿਹੜੀਆਂ ਚੱਲਦੀਆਂ ਨਾ ਹਾਈ ਲੈਵਲ ਤੇ, ਇੱਕ ਦੂਜੇ ਦੇਸ਼ ਨੂੰ ਡਾਊਨ ਕਰਨਾ ਜਾਂ ਇੱਕ ਦੂਏ ਦੀ ਕੰਪਨੀ ਨੂੰ, ਇੱਕ ਦੂਏ ਦੇ ਮਾਲ ਨੂੰ, ਹੈਨਾ।
ਜੀ। ਹੂੰ
ਉਹ ਜਿਵੇਂ ਹੁੰਦਾ ਨਾ ਵੀ ਕੀ ਇੱਥੇ ਪੋਲਿਟਿਕਸ ਦੇ ਲੈਵਲ ਤੇ ਕੀ ਹੁੰਦਾ, ਆਪਾਂ ਦੇਖਿਆ ਕਿ ਇੱਕ ਜਿਹੜੇ ਕਾਂਗਰਸ ਵਾਲੇ ਆ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਖਬਰ ਲਵਾ ਦੇਣਗੇ, ਆਮ ਆਦਮੀ ਪਾਰਟੀ ਅਕਾਲੀ ਦਲ ਦੇ ਖਿਲਾਫ ਲਵਾ ਦੇਗੀ, ਅਕਾਲੀ ਦਲ ਆਮ ਕਾਂਗਰਸ ਦੇ ਖਿਲਾਫ ਲਵਾ ਦੇਗਾ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਜੀ। ਹੂੰ
ਸੋ ਇਹ ਇੱਕ ਕਹਿੰਦੇ ਨੇ ਪਲਾਨਡ ਚੀਜ਼ਾਂ ਜਿਹੜੀਆਂ ਹੁੰਦੀਆਂ, ਪਲਾਂਟਡ ਨਿਊਜ਼ ਹੋ ਜਾਂਦੀ ਹੈ ਨਾ, ਉਹ ਉਸ ਤਰ੍ਹਾਂ ਦੀ ਮੈਨੂੰ ਇਹ ਰਿਪੋਰਟ ਲੱਗਦੀ ਹੈ।
ਹੂੰ ਹੂੰ ਜੀ। ਹੂੰ
ਤੇ ਉਹੀ ਬਸ ਕਿਸੇ ਮੁਲਕਾਂ ਦੇ ਸਿਆਸੀ ਹਿੱਤਾਂ ਨੂੰ ਪ੍ਰੇਰਨ ਵਾਸਤੇ, ਪੂਰੇ ਕਰਨ ਵਾਸਤੇ ਇੱਦਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਆਉਂਦੀਆਂ।
ਹੂੰ ਜੀ। ਹੂੰ ਸੋ ਬਹੁਤ ਬਹੁਤ ਧੰਨਵਾਦ ਲਾਲੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਗੱਲਬਾਤ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।